ਮੌਸਮ ਨੂੰ ਲੈ ਕੇ ਵੱਡੀ ਅਪਡੇਟ ਲੈ ਕੇ ਜਿਹੜਾ ਹਾਜ਼ਰ ਹੋਇਆ ਤੁਹਾਡੇ ਨਾਲ ਸਾਂਝਾ ਕਰਨਾ ਚਾਹਾਂਗੇ ਕਿ 9 ਤੋਂ 15 ਜਿਹੜੀ ਤਰੀਕ ਹੈ, 9, 10, 11, 12, 13, 14 ਤੇ 15 ਤਰੀਕ ਵਾਤਾਵਰਣ ਦੇ ਵਿੱਚ ਤਬਦੀਲੀ ਦੇਖਣ ਨੂੰ ਮਿਲੇਗੀ, ਮੀਂਹ ਦੇਖਣ ਨੂੰ ਮਿਲੇਗਾ। ਵਾਢੀ ਜਿਹੜੀ ਹੋ ਚੁੱਕੀ ਹੈ, ਤਾਂ ਦੂਜੇ ਪਾਸੇ ਮੌਸਮ ਦੀ ਗੱਲ ਕਰੀਏ ਤਾਂ ਗਰਮੀ ਵੀ ਸ਼ੁਰੂ ਹੋ ਚੁੱਕੀ ਹੈ ਪੰਜਾਬ ਦੇ ਵਿੱਚ। ਦੁਪਹਿਰ ਦੇ ਸਮੇਂ ਤਾਪਮਾਨ ਜਿਹੜਾ ਨਜ਼ਰ ਆ ਰਿਹਾ ਵਾਧਾ ਹੋਇਆ ਨਜ਼ਰ ਆ ਰਿਹਾ। ਮੀਂਹ ਦੇ ਨਾਲ ਹੁਣ ਰਾਹਤ ਮਿਲਣ ਵਾਲੀ ਹੈ। 9 ਤੇ 10 ਤਰੀਕ ਕਿਹਾ ਜਾ ਰਿਹਾ ਮੌਸਮ ਵਿਭਾਗ ਦੇ ਵੱਲੋਂ ਕਿ ਬਾਰਿਸ਼ ਪਵੇਗੀ। 9 ਤੋਂ 15 ਦੇ ਵਿਚਕਾਰ ਮੌਸਮ ਬਦਲਦਾ ਹੋਇਆ ਨਜ਼ਰ ਆਉਣ ਵਾਲਾ ਹੈ। ਤਾਂ ਚੋਣਾਂ ਨਜ਼ਦੀਕ ਨੇ, ਉੱਥੇ ਹੀ ਸਿਆਸਤਦਾਨਾਂ ਦੇ ਲਈ ਵੱਡੀ ਇਹ ਖਬਰ ਹੈ ਕਿ ਚੋਣ ਪ੍ਰਚਾਰ ਉਹਨਾਂ ਨੇ ਕਰਨਾ ਹੈ, ਉਸ ਦੇ ਵਿੱਚ ਹੀ ਜਿਹੜਾ ਮੌਸਮ ਨੂੰ ਲੈ ਕੇ ਇਹ ਖਬਰ ਸਾਹਮਣੇ ਆ ਰਹੀ ਹੈ। 9 ਤੋਂ ਜੇਕਰ ਗੱਲ ਕਰੀਏ 13, 14 ਨੂੰ ਜਿਹੜਾ ਮੀਂਹ ਦੀ ਸੰਭਾਵਨਾ ਦੱਸੀ ਜਾ ਰਹੀ ਹੈ। weather ਦੀ ਜਿਹੜੀ ਫੋਰਕਾਸਟਿੰਗ ਅਪਡੇਟ ਜਿਹੜੀ ਸਾਹਮਣੇ ਆਈ ਹੈ ਕਿ 9-10 ਨੂੰ ਹਲਕੀ ਬੂੰਦਾਬਾਂਦੀ ਹੋ ਸਕਦੀ ਹੈ। ਦੂਜੇ ਪਾਸੇ 11 ਤੋਂ ਲੈ ਕੇ 15 ਮਈ ਤੱਕ ਜਿਹੜਾ ਪੰਜਾਬ ਦੇ ਵਿੱਚ ਕਈ ਇਲਾਕਿਆਂ 'ਚ ਹਨੇਰੀ ਆਉਣ ਦੀ ਜਿਹੜੀ ਸੰਭਾਵਨਾ ਹੈ ਤੇ ਮੀਂਹ ਵੀ ਜਿਹੜਾ ਪੈ ਸਕਦਾ, ਬੂੰਦਾਬਾਂਦੀ ਹੋ ਸਕਦੀ ਹੈ। 9 ਤੇ 10 ਨੂੰ ਪੰਜਾਬ ਤੇ ਹਰਿਆਣਾ ਦੇ ਵਿੱਚ ਜਿਹੜਾ ਹੈ ਮੀਂਹ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਹਰਿਆਣਾ ਦੇ ਵਿੱਚ ਵੀ ਇਹ ਤਸਵੀਰ ਦੇਖਣ ਨੂੰ ਮਿਲੇਗੀ ਕਿ ਪੱਛਮੀ ਸਿਸਟਮ ਜਿਹੜਾ ਹੈ ਹਵਾਵਾਂ ਦੇ ਵਿੱਚ ਜਿਹੜਾ ਹੈ ਤਬਦੀਲ ਜਿਹੜਾ ਹੋ ਸਕਦਾ ਮੌਸਮ, ਹਵਾਵਾਂ ਤੇਜ਼ ਹਵਾਵਾਂ ਚੱਲ ਸਕਦੀਆਂ ਨੇ। 19 ਤੋਂ ਮਾਫ ਕਰਨਾ 9 ਤੋਂ ਲੈ ਕੇ 10 ਤਰੀਕ ਕਿਹਾ ਜਾ ਰਿਹਾ ਹੈ, ਤਿੰਨੋਂ ਪਹਿਰ ਦੇ ਵਿੱਚ ਕਿਹਾ ਜਾ ਰਿਹਾ ਬੂੰਦਾਬਾਂਦੀ ਹੋ ਸਕਦੀ ਹੈ ਤੇ 9 ਤੋਂ 15 ਦੇ ਵਿੱਚ ਮੌਸਮ ਦੇ ਵਿੱਚ ਤਬਦੀਲੀ ਆਏਗੀ। ਬਾਹਰ ਵੀ ਜੇਕਰ ਹੁਣ ਦੇਖੀਏ ਅੱਜ ਦਾ ਦਿਨ ਵੀ ਮੌਸਮ ਜਿਹੜਾ ਗਰਮੀ ਵਾਲਾ ਹੋਇਆ ਤੇ ਜੇਕਰ ਬਾਹਰ ਨਿਕਲਦੇ ਹਾਂ ਤੇ ਤੇਜ਼ ਧੁੱਪ ਹੁੰਦੀ ਹੈ, ਲੂ ਚੱਲਦੀ ਹੁੰਦੀ ਹੈ। ਤੇ ਜੇਕਰ ਅਸੀਂ ਮੋਟਰਸਾਈਕਲਾਂ ਤੇ ਵੀ ਜਾਈਏ, ਐਕਟਿਵਾ ਤੇ ਕੋਈ ਜਾਈਏ ਤਾਂ ਉਦੋਂ ਵੀ ਜਿਹੜਾ ਗਰਮੀ ਮਹਿਸੂਸ ਹੁੰਦੀ ਹੈ। ਤਾਂ ਉੱਥੇ ਹੀ ਖਬਰ ਜਿਹੜੀ ਸਾਹਮਣੇ ਆਉਂਦੀ ਹੈ ਜਿਸ ਨੇ ਲੋਕਾਂ ਨੂੰ ਰਾਹਤ ਦਿੱਤੀ ਹੈ ਕਿ 9-10 ਨੂੰ ਬੂੰਦਾਬਾਂਦੀ ਜਿਹੜੀ ਪੈ ਸਕਦੀ ਹੈ। ਮੌਸਮ ਨਾਲ ਜੁੜੀ ਇਹ ਵੱਡੀ ਅਪਡੇਟ ਹੈ ਕਿ 9 ਤੋਂ 15 ਨੂੰ ਵਾਤਾਵਰਣ ਦੇ ਵਿੱਚ ਤਬਦੀਲੀ ਆਏਗੀ, ਮੌਸਮ 'ਚ ਤਬਦੀਲੀ ਆਏਗੀ, ਮੀਂਹ ਦੇਖਣ ਨੂੰ ਮਿਲੇਗਾ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਭਾਰੀ ਮੀਂਹ, ਹਨੇਰੀ ਦੀ ਜਿਹੜੀ ਸੰਭਾਵਨਾ ਮੌਸਮ ਵਿਭਾਗ ਦੇ ਵੱਲੋਂ ਜਤਾਈ ਜਾ ਰਹੀ ਹੈ। ਤੁਹਾਡੇ ਇਲਾਕੇ ਦਾ ਇਸ ਵੇਲੇ ਕੀ ਮੌਸਮ ਹੈ ਜ਼ਰੂਰ ਦੱਸਣਾ ਕਮੈਂਟਾਂ ਰਾਹੀਂ, ਅਸੀਂ ਪੜ੍ਹ ਕੇ ਸਭ ਨੂੰ ਸੁਣਾਉਣਾ ਚਾਹਾਂਗੇ ਕਿ ਤੁਹਾਡੇ ਇਲਾਕੇ ਦਾ ਕੀ ਇਸ ਵੇਲੇ ਹਾਲ ਹੈ ਤੇ ਬੀਤੇ ਦਿਨੀ ਕਿਸ ਤਰੀਕੇ ਦਾ ਮੌਸਮ ਸੀਗਾ, ਕਿੱਥੇ ਤੁਸੀਂ ਇਸ ਵੇਲੇ ਮੌਜੂਦ ਹੋ, ਕਿੱਥੇ ਬੈਠ ਕੇ ਇਹ ਖਬਰ ਦੇਖ ਰਹੇ ਹੋ, ਜ਼ਰੂਰ ਕਮੈਂਟਾਂ ਰਾਹੀਂ ਸਾਂਝਾ ਕਰੋ ਤਾਂ ਕਿ ਸਾਰੇ ਲੋਕ ਜਿਹੜੇ ਨੇ ਉਹ ਪੜ੍ਹ ਸਕਣ ਕਿ ਕਿਹੜੇ ਪੰਜਾਬ ਦੇ ਇਲਾਕੇ ਨੇ ਜਿੱਥੇ ਫਿਲਹਾਲ ਦੇ ਸਮੇਂ ਦੇ ਵਿੱਚ ਜਿਹੜਾ ਮੌਸਮ ਠੰਡਾ ਹੈ ਤੇ ਕਿੱਥੇ ਗਰਮੀ ਹੈ। ਤੇ ਲੁਧਿਆਣਾ ਦੀ ਜੇਕਰ ਗੱਲ ਕਰ ਲਈਏ, ਲੁਧਿਆਣਾ ਦੇ ਵਿੱਚ ਕਾਫੀ ਜਿਹੜੀ ਗਰਮੀ ਪੈ ਰਹੀ ਹੈ ਇਸ ਵੇਲੇ, ਤੇਜ਼ ਧੁੱਪ ਹੈ।
ਸਵੇਰੇ 7:30 ਵਜੇ ਤੋਂ ਹੀ ਜਿਹੜਾ ਧੁੱਪ ਪੈਣੀ ਸ਼ੁਰੂ ਹੋ ਜਾਂਦੀ ਹੈ। ਦਿਨ ਜਿਹੜੇ ਲੰਬੇ ਹੋ ਚੁੱਕੇ ਨੇ, ਤਾਂ ਉੱਥੇ ਹੀ ਗਰਮੀ ਵੀ ਜਿਹੜੀ ਹੈ ਇਸ ਵੇਲੇ ਵੱਧਦੀ ਨਜ਼ਰ ਆ ਰਹੀ ਹੈ। ਰਾਤ 12 ਵਜੇ ਤੋਂ ਬਾਅਦ ਹੀ ਜਿਹੜਾ ਮੌਸਮ ਠੰਡਾ ਹੋ ਜਾਂਦਾ, ਲੇਕਿਨ ਪੂਰੇ ਦਿਨ ਦੇ ਵਿੱਚ ਜਿਹੜਾ ਗਰਮੀ ਮਹਿਸੂਸ ਹੁੰਦੀ ਹੈ। ਤੇ ਉੱਥੇ ਹੀ ਇਹ ਖਬਰ ਸਾਹਮਣੇ ਆਉਂਦੀ ਹੈ, 9 ਤੋਂ 15 ਵਿੱਚ ਜਿਹੜਾ ਮੌਸਮ ਬਦਲੇਗਾ ਤੇ 9 ਤੇ 10 ਦੇ ਵਿੱਚ ਹਲਕੀ ਬੂੰਦਾਬਾਂਦੀ ਜਿਹੜੀ ਪੈ ਸਕਦੀ ਹੈ, ਮੀਂਹ ਆ ਸਕਦਾ ਪੰਜਾਬ ਤੇ ਹਰਿਆਣਾ ਦੇ ਵਿੱਚ।